ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਆਪਾਂ ਨੈਰੋ salwar ਦੀ ਕਟਿੰਗ ਸਿੱਖਾਂਗੇ। ਨੈਰੋ salwar, pakistani salwar, ਸਟਰੇਟ salwar, ਕਾਫੀ ਜ਼ਿਆਦਾ ਨਾਮ ਨੇ ਇਸ salwar ਦੇ ਤੇ ਇਹਦੀ ਕਟਿੰਗ ਤੇ ਸਟਿਚ।
ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ ਕਿ ਆਪਣਾ ਜਿਹੜਾ ਕੱਪੜਾ ਹੈ ਉਹਨੂੰ ਕੰਨੀ ਨਾਲ ਕੰਨੀ ਜੋੜ ਕੇ ਇਸ ਤਰੀਕੇ ਨਾਲ ਡਬਲ ਫੋਲਡ ਕਰ ਲੈਣਾ ਹੈ। ਤੇ ਡਬਲ ਫੋਲਡ ਕਰਨ ਤੋਂ ਬਾਅਦ ਆਪਾਂ salwar ਦੀ ਲੈਂਥ ਦਾ ਨਿਸ਼ਾਨ ਲਗਾਉਣਾ ਹੈ। ਜਿੰਨੀ ਵੀ ਤੁਹਾਡੀ salwar ਦੀ ਲੈਂਥ ਤਿਆਰ ਹੈ, ਉਹਦੇ ਵਿੱਚ ਆਪਾਂ 2.5 ਇੰਚ ਪਲੱਸ ਕਰਨੇ ਆ। ਮੇਰੀ salwar ਇੱਥੇ 35.5 ਤਿਆਰ ਆ, ਮੈਂ ਇੱਥੇ 38 ਇੰਚ ਤੇ ਨਿਸ਼ਾਨ ਲਗਾ ਲਾਂਗੀ, ਕਿਉਂਕਿ ਫਰੈਂਡਸ ਇਹ salwar ਦੇ ਵਿੱਚ ਬੈਲਟ ਨਹੀਂ ਪਾਈ ਦੀ, ਸਿਰਫ ਲਾਸਟਿਕ ਪਾ ਕੇ ਇਹਨੂੰ ਰੈਡੀ ਕਰ ਲਈਦਾ ਆ। ਤੇ ਆਪਾਂ ਇੱਥੇ salwar ਦੀ ਲੈਂਥ ਨਾਲੋਂ 2.5 ਇੰਚ ਲੈਂਥ ਵੱਧ ਲੈਣੀ ਆ ਔਰ ਇੱਥੇ ਨਿਸ਼ਾਨ ਲਾ ਲੈਣਾ। ਇਹ ਤੋਂ ਬਾਅਦ ਆਪਣੇ ਨਿਸ਼ਾਨ ਤੋਂ ਫੜਨਾ ਆ ਔਰ ਇਹ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਤਹਿ ਲਾ ਲੈਣਾ, ਮਤਲਬ ਇੱਕ ਆਪਾਂ ਫੋਲਡ ਹੋਰ ਕਰ ਲੈਣਾ ਆ। ਇਹ ਕੱਪੜਾ ਆਪਣਾ 4 ਫੋਲਡ ਵਿੱਚ ਆ ਜਾਏਗਾ। ਬਿਲਕੁਲ ਇਸ ਤਰੀਕੇ ਦੇ ਨਾਲ ਆਪਾਂ ਕਰਨਾ ਆ ਔਰ ਇਸ ਤਰੀਕੇ ਨਾਲ ਬਿਲਕੁਲ ਫੋਲਡ ਕਰਕੇ ਬਰਾਬਰ ਕਰਕੇ ਜਿਹੜਾ ਐਕਸਟਰਾ ਕੱਪੜਾ ਆ ਉਹਦੀ ਆਪਾਂ ਕਟਾਈ ਕਰ ਦੇਣੀ ਆ, ਠੀਕ ਹੈ। ਤੇ ਇਸ ਤਰੀਕੇ ਨਾਲ ਫਰੈਂਡਸ ਆਪਾਂ ਕਟਿੰਗ ਕਰ ਲਈ। ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਮਾਰਕਿੰਗ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਕਰਨੀ ਆ ਪੌਂਚੇ ਦੀ ਮਾਰਕਿੰਗ। ਦੇਖੋ, ਜਿਹੜੀ ਸਾਈਡ ਬੰਦ ਆ ਉਹ ਸਾਈਡ ਆਪਾਂ ਪੌਂਚੇ ਦਾ ਨਿਸ਼ਾਨ ਲਾਉਣਾ ਆ। ਤੇ ਜਿਹੜੀ ਪਾਕਿਸਤਾਨ salwar ਹੁੰਦੀ ਆ ਉਹਦੀ ਜਿਹੜਾ ਪੌਂਚਾ ਹੁੰਦਾ ਆ ਬਹੁਤਾ ਛੋਟਾ ਨਹੀਂ ਹੁੰਦਾ, ਇਸ ਲਈ ਮੈਂ 7 ਇੰਚ ਤੇ ਨਿਸ਼ਾਨ ਲਾਇਆ ਤੇ 1 ਇੰਚ ਆਪਾਂ ਲਿਆ ਸਿਲਾਈ ਮਾਰਜਨ। ਤੇ ਫਰੈਂਡਸ, ਜਦੋਂ ਵੀ ਪਾਕਿਸਤਾਨੀ salwar ਆਪਾਂ ਬਣਾਉਣੀ ਆ ਉਹਦਾ ਪੌਂਚਾ 5.5 6 ਨਹੀਂ ਰੱਖਣਾ, 7 ਇੰਚ ਰੱਖਣਾ। 7 ਤੋਂ ਵੱਧ ਰੱਖ ਸਕਦੇ ਹੋ, 7 ਤੋਂ ਘੱਟ ਨਹੀਂ ਰੱਖਣਾ। ਇਹ ਤੋਂ ਬਾਅਦ ਉੱਪਰੋਂ ਫਰੈਂਡਸ ਆਪਾਂ 2 ਇੰਚ ਤੇ ਨਿਸ਼ਾਨ ਲਗਾਵਾਂਗੇ ਲਾਸਟਿਕ ਦਾ, ਔਰ ਲਾਸਟਿਕ ਦਾ ਨਿਸ਼ਾਨ ਲਾਉਣ ਤੋਂ ਬਾਅਦ ਇੱਥੇ ਮੈਂ ਨਿਸ਼ਾਨ ਲਗਾਇਆ 13 ਇੰਚ ਤੇ, ਠੀਕ ਹੈ। ਤੇ ਟੋਟਲ ਆਪਣਾ ਨਿਸ਼ਾਨ ਹੋ ਗਿਆ 15 ਇੰਚ ਤੇ। ਤੇ ਇਹ ਤੋਂ ਬਾਅਦ ਫਰੈਂਡਸ ਅੰਦਰ ਵਾਲੀ ਸਾਈਡ ਨੂੰ ਆਪਾਂ 2-2 ਇੰਚ ਤੇ ਇੱਕ ਮਾਰਕਿੰਗ ਹੋਰ ਕਰ ਲਈ, 2-2 ਇੰਚ ਤੇ ਹੋਰ ਮਾਰਕਿੰਗ ਕਰਕੇ ਇੱਕ ਸਿੱਧੀ ਲਾਈਨ ਖਿੱਚ ਲਈ, ਬਿਲਕੁਲ ਜਿੱਦਾਂ ਆਪਣਾ ਪਲਾਜ਼ੋ ਦਾ ਫਰੈਂਡਸ ਆਪਾਂ ਪਲਾਜ਼ੋ ਦੇ ਮਾਰਕਿੰਗ ਕਰਦੇ ਹਾਂ, ਸੇਮ ਇਦਾਂ ਹੀ ਆਪਾਂ ਇੱਥੇ ਵੀ ਮਾਰਕਿੰਗ ਕਰਨੀ ਆ। ਤੇ ਇੱਥੇ ਆਪਾਂ ਦੇਖੋ ਹਲਕੀ ਜਿਹੀ ਗਲਾਈ ਦੇ ਦੇਣੀ, ਬਹੁਤ ਜ਼ਿਆਦਾ ਡੂੰਘਾਈ ਦੇ ਵਿੱਚ ਗਲਾਈ ਨਹੀਂ ਦੇਣੀ, ਥੋੜ੍ਹੀ ਜਿਹੀ ਟੇਢੀ ਜਿਹੀ ਆਪਾਂ ਤਿਰਛੀ ਗਲਾਈ ਦੇਣੀ ਆ। ਤੇ ਫਰੈਂਡਸ ਜਦੋਂ ਆਪਣਾ ਇਹ ਆਸਨ ਤਿਆਰ ਹੋਏਗਾ, ਟੋਟਲ ਆਪਣਾ 13 ਇੰਚ ਆਸਨ ਇਹ ਤਿਆਰ ਹੋਣਾ ਆ। ਇਹ ਤੋਂ ਬਾਅਦ ਇਹਨਾਂ ਦੋਵਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਦੇਣਾ ਆ, ਮਿਲਾ ਕੇ ਇੱਕ ਲਾਈਨ ਖਿੱਚ ਦੇਣੀ ਆ। ਤੇ ਫਰੈਂਡਸ ਇਹ ਨਿਸ਼ਾਨ ਜਿਹੜਾ ਆ ਕਈ ਲੋਕ ਫੁੱਟੇ ਨਾਲ ਵੀ ਲਗਾਉਂਦੇ ਆ, ਜਿਹੜਾ ਸ਼ੇਪ ਪੱਟੀ ਹੁੰਦੀ ਆ, ਬਟ ਉਹਦੇ ਨਾਲ ਜਿਹੜੀ ਆਪਣੀ ਫਿਟਿੰਗ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਉਹਦੇ ਨਾਲ ਬਸ ਇੰਨਾ ਕੁ ਫਰਕ ਪੈਂਦਾ, ਥੋੜ੍ਹੀ ਜਿਹੀ ਹਲਕੀ ਜਿਹੀ ਲੱਤ ਤੋਂ ਇਸ ਤਰੀਕੇ ਨਾਲ ਗਲਾਈ ਆ ਜਾਂਦੀ ਹੈ, ਬਟ ਇਹਦੇ ਨਾਲ ਫਿਟਿੰਗ ਵਿੱਚ ਕੋਈ ਫਰਕ ਨਹੀਂ ਪੈਂਦਾ। ਤੁਸੀਂ ਚਾਹੋ ਤੇ ਸਿੱਧੀ ਇੱਕ ਸਕੇਲ ਦੇ ਨਾਲ ਵੀ ਇਹ ਨਿਸ਼ਾਨੀ ਲਗਾ ਸਕਦੇ ਹੋ, ਇੰਚ ਟੇਪ ਨਾਲ ਵੀ ਨਿਸ਼ਾਨੀ ਲਗਾ ਸਕਦੇ ਹੋ। ਇਹ ਤੋਂ ਬਾਅਦ ਕੀ ਕਰਨਾ ਫਰੈਂਡਸ, ਆਪਾਂ ਜਿੱਦਾਂ ਜਿੱਦਾਂ ਮਾਰਕਿੰਗ ਕੀਤੀ ਆ ਉੱਦਾਂ ਉੱਦਾਂ ਕਟਾਈ ਕਰ ਦੇਣੀ ਆ। ਤੇ ਫਰੈਂਡਸ ਇਹ ਜਿਹੜੀ salwar ਦੀ ਸਟਿਚਿੰਗ ਹੋਣੀ ਆ ਬਿਲਕੁਲ ਪਲਾਜ਼ੋ ਦੀ ਤਰ੍ਹਾਂ, ਜਿੱਦਾਂ ਆਪਾਂ ਪਲਾਜ਼ੋ ਸਟਿਚ ਕਰਦੇ ਆ। ਤੇ ਦੇਖੋ ਫਰੈਂਡਸ ਆਪਾਂ ਕਟਿੰਗ ਕਰ ਲਈ ਔਰ ਜਿਹੜੀ ਤੇ ਫਰੈਂਡਸ ਬਹੁਤ ਹੀ ਸੌਖਾ ਤਰੀਕਾ ਆ ਪਾਕਿਸਤਾਨੀ salwar ਦੀ ਕਟਾਈ ਦਾ। ਇਸ ਤਰੀਕੇ ਨਾਲ ਫਰੈਂਡਸ ਆਪਾਂ ਪਾਕਿਸਤਾਨੀ salwar ਦੀ ਕਟਿੰਗ ਕਰ ਸਕਦੇ ਹਾਂ ਤੇ ਹਰ ਇੱਕ ਤਰੀਕੇ ਦੀ ਡਰੈਸ ਦੇ ਨਾਲ ਇਹ salwar ਵਧੀਆ ਲੱਗਦੀ ਹੈ ਪਾਈ।
ਤੇ ਫਰੈਂਡਸ ਹੁਣ ਆਪਾਂ ਕਰਾਂਗੇ ਆਪਣੀ salwar ਦੀ, ਪਾਕਿਸਤਾਨੀ salwar ਦੀ ਸਟਿਚਿੰਗ। ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ ਇਹਨੂੰ ਸਟਿਚ ਕਰਨ ਦਾ।
ਤੇ ਸਟਿਚਿੰਗ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਇਹਦੇ ਆਸਨ ਜੋੜ ਲੈਣੇ ਨੇ। ਉੱਪਰੋਂ ਆਸਨ ਇਹਦੇ ਇਸ ਤਰੀਕੇ ਨਾਲ ਆਪਾਂ ਕੱਟੇ ਹੋਏ, ਜਿੱਦਾਂ ਆਪਾਂ ਪਲਾਜ਼ੋ ਦੀ ਕਟਿੰਗ ਕਰਦੇ ਹਾਂ ਸੇਮ ਇਸ ਤਰੀਕੇ ਨਾਲ ਹੀ ਉੱਪਰੋਂ ਆਪਣੀ ਕਟਿੰਗ ਹੋਈ ਸੀ salwar ਦੀ। ਤੇ ਸਭ ਤੋਂ ਪਹਿਲਾਂ ਆਪਾਂ salwar ਦੇ ਆਸਨ ਜੋੜ ਲੈਣੇ ਨੇ।
ਤੇ ਦੇਖੋ, ਸਭ ਤੋਂ ਪਹਿਲਾਂ ਆਸਣ ਦੇ ਉੱਤੇ ਇੱਕ ਸਿੰਪਲ ਸਿਲਾਈ ਲਗਾ ਲਈ ਅੱਧੇ ਇੰਚ ਦਾ ਮਾਰਜਨ ਰੱਖ ਕੇ। ਤੇ ਇਸ ਤੋਂ ਬਾਅਦ ਫਰੈਂਡਸ, ਆਪਾਂ ਜਿਹੜਾ ਸਿਲਾਈ ਮਾਰਜਨ ਹੈ ਉਹ ਸਾਰਾ ਇੱਕ ਸਾਈਡ ਨੂੰ ਕਰ ਦੇਣਾ ਆ ਤੇ ਇਹਦੇ ਉੱਤੇ ਇੱਕ ਬੈਠਵੀਂ ਸਿਲਾਈ ਲਗਾ ਲੈਣੀ ਹੈ। ਤੇ ਫਰੈਂਡਸ, ਇਹ ਜਿਹੜੀ ਸਿਲਾਈ ਲਗਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਕਿਉਂਕਿ ਫਰੈਂਡਸ, ਇਹਦੇ ਨਾਲ ਇੱਕ ਜਿਹੜੀ ਆਪਣੀ ਸਿਲਾਈ ਲੱਗੀ ਹੁੰਦੀ ਆ ਉਹ ਬਿਲਕੁਲ ਬੈਠ ਜਾਂਦੀ ਹੈ, ਬੈਠਵੀਂ ਸਿਲਾਈ ਦੀ ਤਰ੍ਹਾਂ ਹੋ ਜਾਂਦੀ ਆ। ਦੂਜੀ ਗੱਲ ਇਹ ਕਿ ਇਸ ਤਰ੍ਹਾਂ ਸਿਲਾਈ ਲਗਾਉਣ ਦੇ ਨਾਲ ਤੁਹਾਡਾ ਜਿਹੜਾ ਪਲਾਜੋ ਆ ਜਾਂ salwar ਹੈ ਬਿਲਕੁਲ ਵੀ ਫਟੇਗਾ ਨਹੀਂ, ਬਿਲਕੁਲ ਧਾਗੇ ਨਹੀਂ ਨਿਕਲਣਗੇ। ਇਹ ਸਿਲਾਈ ਦੇਖੋ ਲੱਗ ਗਈ ਹੋਈ ਔਰ ਸਿਲਾਈ ਲੱਗਣ ਤੋਂ ਬਾਅਦ ਆਪਣੇ salwar ਦੀ ਲੁੱਕ ਇਸ ਤਰੀਕੇ ਦੀ ਆਈ ਹੈ। ਇਹ ਤੋਂ ਬਾਅਦ ਦੇਖੋ ਫਰੈਂਡ, ਦੋਨੋਂ ਸਿਲਾਈਆਂ ਮੈਂ ਲਗਾ ਲਈਆਂ, ਦੋਨੋਂ ਆਸਣ ਜੋੜ ਲਏ ਹੋਏ ਨੇ ਇਸ ਤਰੀਕੇ ਨਾਲ ਸਿਲਾਈਆਂ ਲਗਾ ਕੇ। ਇਹ ਤੋਂ ਬਾਅਦ ਆਪਾਂ ਆਪਣੀ ਇਲਾਸਟਿਕ ਲੈਣੀ ਆ। ਇਲਾਸਟਿਕ ਆਪਾਂ ਲੈਣੀ ਆਪਣੇ ਕਮਰ ਦੇ ਹਿਸਾਬ ਨਾਲ, ਜਿੱਦਾਂ ਮੇਰੀ ਕਮਰ ਹੈਗੀ ਆ 17 ਇੰਚ, ਡਬਲ ਕਰਕੇ 34 ਇੰਚ ਆ। ਤੇ ਇਹਦੇ ਵਿੱਚੋਂ ਆਪਾਂ 5 ਜਾਂ 6 ਇੰਚ ਘਟਾ ਦੇਣੇ। ਦੇਖੋ, ਮੈਂ 5 ਇੰਚ ਘਟਾ ਤੇ 29 ਇੰਚ ਰਹਿ ਗਏ ਆਪਣੇ, ਤੇ ਆਪਾਂ 29 ਇੰਚ ਇਲਾਸਟਿਕ ਲੈ ਲੈਣੀ ਆ। ਦੇਖੋ, 29 ਇੰਚ ਮੈਂ ਇਲਾਸਟਿਕ ਲੈ ਲਈ। ਇਹ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਰੱਖ ਕੇ ਇਹਨੂੰ ਆਪਾਂ ਇੱਥੋਂ ਪੱਕਾ ਕਰ ਲਿਆ। ਬਿਲਕੁਲ ਆਪਾਂ 4-5 ਸਿਲਾਈਆਂ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਪੱਕਾ ਕਰ ਲੈਣਾ ਹੈ, ਤਾਂ ਕਿ ਆਪਣੀ ਜਦੋਂ ਇਲਾਸਟਿਕ ਪਾ ਲਈਏ ਉਸ ਤੋਂ ਬਾਅਦ ਛੇਤੀ ਇਹ ਨਿਕਲੇ ਨਾ, ਠੀਕ ਹੈ। ਤੇ ਦੇਖੋ, ਆਪਾਂ ਇੱਥੋਂ ਇਹ ਜਿਹੜਾ ਪੱਕਾ ਕਰ ਲਿਆ। ਪੱਕਾ ਕਰਨ ਤੋਂ ਬਾਅਦ ਆਪਾਂ salwar ਦੀ ਉਲਟੀ ਸਾਈਡ ਨੂੰ ਇਸ ਤਰੀਕੇ ਨਾਲ ਰੱਖਣਾ ਆ ਤੇ ਇਹ ਜਿਹੜਾ ਕੱਪੜਾ ਹੈ ਉਹਨੂੰ ਆਪਾਂ ਇੱਕ ਵਾਰੀ ਇਸ ਤਰੀਕੇ ਨਾਲ ਫੋਲਡ ਕਰ ਦੇਣਾ ਹੈ ਇਲਾਸਟਿਕ ਦੇ ਉੱਪਰ, ਤੇ ਇੱਕ ਵਾਰੀ ਆਪਾਂ ਅੱਧੇ ਕੁ ਇੰਚ ਦਾ ਅੰਦਰ ਨੂੰ ਹੋਰ ਫੋਲਡ ਕਰ ਦੇਣਾ ਇਸ ਤਰ੍ਹਾਂ, ਔਰ ਇੱਥੇ ਆਪਾਂ ਲਗਾ ਲੈਣੀ ਆ ਸਿਲਾਈ। ਔਰ ਇਹ ਜਿਹੜੀ ਸਿਲਾਈ ਆਪਾਂ ਲਗਾਉਣੀ ਬਿਲਕੁਲ ਆਪਣੀ ਕਿਨਾਰੀ ਤੇ ਲੱਗਣੀ ਚਾਹੀਦੀ ਆ। ਤੇ ਦੇਖੋ ਫਰੈਂਡਸ, ਮੈਂ ਸਿਲਾਈ ਲਗਾ ਕੇ ਉੱਪਰੋਂ ਆਪਣੀ ਇਲਾਸਟਿਕ ਰੈਡੀ ਕਰ ਲਈ ਹੋਈ ਆ ਔਰ ਇਲਾਸਟਿਕ ਦੇ ਉੱਪਰ ਵੀ ਇੱਕ ਮੈਂ ਸਿਲਾਈ ਲਗਾ ਲਈ। ਇਹਦੇ ਨਾਲ ਕੀ ਹੋਏਗਾ ਕਿ ਆਪਣੀ ਇਲਾਸਟਿਕ ਬਿਲਕੁਲ ਹਿੱਲੇਗੀ ਨਹੀਂ, ਠੀਕ ਹੈ। ਇਹ ਤੋਂ ਬਾਅਦ ਆਪਾਂ ਆਪਣਾ ਪੌਂਚਾ ਰੈਡੀ ਕਰਨਾ ਆ। ਪੌਂਚਾ ਰੈਡੀ ਕਰਨ ਦੇ ਲਈ ਦੇਖੋ, ਮੈਂ 2 ਇੰਚ ਚੌੜੀ ਇੱਕ ਪੱਟੀ ਲੈ ਲਈ ਆ। ਤੇ ਇੱਕ ਗੱਲ ਹੋਰ ਕਿ ਇਹ ਜਿਹੜੀ salwar ਮੈਂ ਰੈਡੀ ਕੀਤੀ ਆ, ਇਹਦੇ ਪੌਂਚੇ ਵਿੱਚ ਬਿਲਕੁਲ ਬੁਕਰਮ ਯੂਸ ਨਹੀਂ ਕੀਤਾ, ਪੇਸਟਿੰਗ ਕੁਛ ਵੀ ਯੂਸ ਨਹੀਂ ਕੀਤਾ। ਤੇ ਦੇਖੋ, ਇਸ ਤਰੀਕੇ ਦੇ ਨਾਲ ਜਿੱਦਾਂ ਆਪਾਂ ਪੌਂਚਾ ਲਾਉਂਦੇ ਹਾਂ, ਇੱਦਾਂ ਹੀ ਆਪਾਂ ਪੱਟੀ ਲਾ ਲੈਣੀ ਆ। 2 ਇੰਚ ਚੌੜਾਈ ਦੇ ਵਿੱਚ ਪੱਟੀ ਲਈ ਆ ਔਰ ਇੱਥੇ ਮੈਂ ਸਿਲਾਈ ਲਗਾ ਲਈ, ਜਿੱਦਾਂ ਆਪਾਂ ਨਾਰਮਲ salwar ਨੂੰ ਪੌਂਚਾ ਲਾਉਂਦੇ ਹਾਂ ਉੱਦਾਂ ਹੀ। ਤੇ ਇਹਦੇ ਉੱਪਰ ਇਸ ਤਰੀਕੇ ਨਾਲ ਕੱਪੜਾ ਫੋਲਡ ਕਰਨਾ ਹੈ ਤੇ ਇਹਦੇ ਉੱਪਰ ਇੱਕ ਆਪਾਂ ਪੈਰ ਪੈਰ ਦੀ ਸਿਲਾਈ ਲਗਾ ਲੈਣੀ ਆ। ਤੇ ਫਰੈਂਡਸ, ਜਿਹੜੀ ਪਾਕਿਸਤਾਨੀ salwar ਹੁੰਦੀ ਆ ਉਹਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਬੁਕਰਮ ਲਗਾਉਣ ਦੀ। ਸੋ ਇਸ ਤੋਂ ਬਾਅਦ ਕੀ ਕਰਨਾ, ਜਿਹੜਾ ਅੰਦਰ ਨੂੰ ਕੱਪੜਾ ਆ ਉਹਨੂੰ ਆਪਾਂ ਇੱਕ ਵਾਰੀ ਹੋਰ ਫੋਲਡ ਕਰਨਾ ਆ ਤੇ ਇੱਥੇ ਆਪਾਂ ਇੱਕ ਸਿਲਾਈ ਹੋਰ ਲਗਾ ਲਾਂਗੇ। ਔਰ ਅਗਰ ਤੁਸੀਂ ਚਾਹੁੰਦੇ ਹੋ ਕਿ ਆਪਾਂ salwar ਨੂੰ ਪੌਂਚਾ ਜ਼ਰੂਰ ਲਾਉਣਾ ਹੈ, ਫਿਰ ਤੁਸੀਂ 1 ਇੰਚ ਤੋਂ ਵੱਧ ਨਾ ਲਗਾਇਓ, ਮਤਲਬ ਜਿਹੜਾ ਬੁਕਰਮ ਤੁਸੀਂ ਕਟਿੰਗ ਕਰਕੇ ਲਗਾਓਗੇ 1 ਇੰਚ ਤੋਂ ਵੱਧ ਨਹੀਂ ਲਗਾਉਣਾ, ਠੀਕ ਆ। ਤੇ ਇਸ ਤੋਂ ਬਾਅਦ ਦੇਖੋ ਫਰੈਂਡਸ, ਆਪਣੀ salwar ਦੀ ਲੁੱਕ ਕੁਛ ਇਸ ਤਰੀਕੇ ਦੀ ਆਈ। ਤੁਸੀਂ ਚਾਹੋ ਤੇ ਇਹਨੂੰ ਸਿੰਪਲ ਵੀ ਰੱਖ ਸਕਦੇ ਹੋ ਬਿਲਕੁਲ ਇਸ ਤਰ੍ਹਾਂ, ਬਟ ਮੈਂ ਇਹਦੇ ਉੱਤੇ ਦੋ ਲੈਸਾਂ ਲਗਾਈਆਂ ਹੋਈਆਂ ਨੇ, ਮਤਲਬ ਇੱਕ ਲੈਸ ਬਰੀਕ ਲਗਾਈ ਆ ਦੋ ਥਾਵਾਂ ਤੇ 1-1 ਇੰਚ ਦਾ ਗੈਪ ਛੱਡ ਕੇ। ਤੇ ਤੁਸੀਂ ਚਾਹੋ ਤੇ ਜਿਹੜੀ ਇਹ ਲੈਸ ਆ ਤੇ ਇਹਦੀਆਂ 3 ਤੋਂ 4 ਲਾਈਨਾਂ ਵੀ ਬਣਾ ਸਕਦੇ ਹੋ, ਬਿਲਕੁਲ ਬਹੁਤ ਸੋਹਣੀ ਲੁੱਕ ਆਏਗੀ। ਤੇ ਬਟ ਮੈਂ ਇੱਥੇ ਦੋ ਲਾਈਨਾਂ ਲਗਾਈਆਂ ਨੇ 1-1 ਇੰਚ ਦਾ ਗੈਪ ਛੱਡਦੇ ਹੋਏ, ਦੇਖੋ ਇਸ ਤਰੀਕੇ ਦੇ ਨਾਲ। ਔਰ ਮੈਂ ਦੋਨੋਂ ਪੌਂਚੇ ਰੈਡੀ ਕਰ ਲਏ ਹੋਏ ਨੇ ਔਰ ਉੱਪਰ ਇਸ ਤੇ ਫਰੈਂਡਸ, salwar ਬਣਨ ਤੋਂ ਬਾਅਦ ਬਹੁਤ ਹੀ ਪਿਆਰੀ ਲੁੱਕ ਆਈ ਸੀ salwar ਦੀ, ਔਰ ਆਪਣੇ ਜਿਹੜੇ ਪਾਕਿਸਤਾਨੀ ਕਮੀਜ਼ ਬਣਾਇਆ ਮੈਂ ਇਹਦੇ ਨਾਲ, ਉਹਦੇ ਨਾਲ ਬਹੁਤ ਹੀ ਵਧੀਆ ਲੱਗ ਰਹੀ ਸੀ। ਪਾਕਿਸਤਾਨੀ ਕਮੀਜ਼ ਦੀ ਸਟਿਚਿੰਗ ਮੈਂ ਜਦੋਂ ਸੂਟ ਸਟਿਚ ਕਰਾਂਗੇ ਉਦੋਂ ਸ਼ੇਅਰ ਕਰਾਂਗੇ, ਠੀਕ ਹੈ। ਇਹ ਤੋਂ ਬਾਅਦ ਫਰੈਂਡਸ ਆਪਾਂ ਨਾਲੀ ਵਾਲੀ ਸਿਲਾਈ ਲਗਾ ਲੈਣੀ ਆ। ਜਿਹੜਾ ਪਾਕਿਸਤਾਨੀ salwar ਦਾ ਪੌਂਚਾ ਹੁੰਦਾ ਆ, ਉਹ ਆਪਾਂ 7 ਇੰਚ ਤੋਂ ਘੱਟ ਨਹੀਂ ਰੱਖਣਾ। ਦੇਖੋ, ਪੂਰਾ ਮੈਂ ਇੱਥੇ 7 ਇੰਚ ਪੌਂਚਾ ਰੱਖਿਆ ਆ। ਤੇ ਇਹ ਤੋਂ ਬਾਅਦ ਫਰੈਂਡਸ ਆਪਾਂ ਇਸ ਤਰੀਕੇ ਨਾਲ 7 ਇੰਚ ਤੇ ਮਾਰਕ ਕਰ ਲੈਣਾ ਆ ਤੇ ਇੱਥੇ ਆਪਾਂ ਸਿਲਾਈ ਲਗਾ ਲੈਣੀ ਆ। ਜਿੱਦਾਂ ਆਪਾਂ ਨਾਰਮਲ ਆਪਣੀ ਨਾਲੀ ਦੀ ਸਿਲਾਈ ਲਗਾਉਂਦੇ ਆ salwar ਨੂੰ, ਉਸੇ ਤਰੀਕੇ ਨਾਲ ਇਹਨੂੰ salwar ਨੂੰ ਆਪਾਂ ਸਿਲਾਈ ਲਗਾਵਾਂਗੇ। ਤੇ ਬਸ ਫਰੈਂਡਸ ਇੱਕ ਸਿਲਾਈ ਦੇ ਵਿੱਚ ਜਿਹੜੀ ਆਪਣੀ salwar ਰੈਡੀ ਹੋ ਗਈ ਆ। ਤੇ ਫਰੈਂਡਸ ਅਗਰ ਤੁਹਾਨੂੰ ਲਾਸਟਿਕ ਪਾਉਣੀ ਨਹੀਂ ਆਉਂਦੀ ਤੇ ਮੈਂ ਲਾਸਟਿਕ ਪਾਉਣ ਦੀ ਇੱਕ ਵੱਖਰੀ ਵੀਡੀਓ ਬਣਾਈ ਹੋਈ ਆ, ਔਰ ਅਗਰ ਤੁਸੀਂ ਉਹ ਵੀਡੀਓ ਨਹੀਂ ਦੇਖੀ, ਡਿਸਕ੍ਰਿਪਸ਼ਨ 'ਚ ਮੈਂ ਲਿੰਕ ਦੇ ਦਾਂਗੀ, ਉੱਪਰ ਆਈ ਬਟਨ ਤੇ ਵੀ ਲਿੰਕ ਦੇ ਦਾਂਗੀ, ਉੱਥੋਂ ਤੁਸੀਂ ਚੈੱਕ ਕਰਕੇ ਤੇ ਇਹ ਜਿਹੜੀ ਵੀਡੀਓ ਲਾਸਟਿਕ ਪਾਉਣ ਵਾਲੀ ਦੇਖ ਸਕਦੇ ਹੋ। ਤੇ ਦੇਖੋ ਫਰੈਂਡਸ, ਇਸ ਤੋਂ ਬਾਅਦ ਆਪਾਂ ਜਿਹੜੀਆਂ ਇਹ ਸਿਲਾਈਆਂ ਨੇ, ਨਾਲੀ ਵਾਲੀ ਸਿਲਾਈ ਆ, ਇਹਨੂੰ ਆਪਾਂ ਡਬਲ ਕਰ ਦਾਂਗੇ। ਤੇ ਦੇਖੋ ਆਪਣੀ salwar ਜਿਹੜੀ ਬਣਨ ਤੋਂ ਬਾਅਦ ਇਸ ਤਰੀਕੇ ਦੀ ਆਈ ਹੈ। ਤੇ ਫਰੈਂਡਸ ਤੁਹਾਨੂੰ ਸਾਡੀ ਇਸ salwar ਦਾ ਡਿਜ਼ਾਈਨ ਕਿਵੇਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਚੰਗੀ ਲੱਗੇ, ਯੂਜ਼ਫੁਲ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਤੇ ਤੁਹਾਡਾ ਸਾਡੇ ਚੈਨਲ ਤੇ ਆ ਕੇ ਸਾਡੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।